ਜੂਨ ਵੀ ਚੰਗੀ ਆ, ਰੰਗ ਰੂਪ ਵੀ ਚੰਗਾ, ਸ਼ਾਈਨਿੰਗ ਵਾਲਾ ਰੰਗ ਹੈ ਇਹਦਾ। ਤੇ ਇਹ ਆ ਗਈ ਪਿਓਰ ਜਰਸੀ ਚ। ਤੇ ਬਾਕੀ ਇਹਦਾ ਲੇਵਾ ਲੂਆ ਸੱਜਣੋਂ ਤੁਹਾਨੂੰ ਦੱਸੂਗਾ ਵੀ ਇਹ ਚੰਗੀ ਆਈਟਮ ਆ। ਥਣ ਵੀ ਦੂਰੀ ਤੇ ਲੱਗਿਆ ਪੂਰਾ। ਲੈ ਇਹਨੂੰ ਤੋੜ ਦੋ ਜੀ ਖੋਲ ਕੇ। ਲੈ ਧਾਰਾਂ ਧੂਰਾਂ ਵੀ ਐਂ ਮਾਰਤੀਆਂ ਬਿਨਾਂ ਬੱਚਾ ਲਾਈ। ਚਵਾਈ ਚਬੂਈ ਦਾ ਪੰਪ ਵਾਲਾ ਕੰਮ ਹੈ।
ਪੂਰੀ ਵਧੀਆ ਚਬਾਈ ਆਉ ਵੀ ਜਾਨ ਚ ਆ ਵੱਛੀ ਸੋਹਣੀ ਆ ਜੀ।
ਹਾਂ, ਉਹ ਵੀ ਜਾਨ ਜੂਨ ਚੰਗੀ ਆ। ਤੇ ਬਾਕੀ ਮੇਨ ਗੱਲ ਆ ਜਿਹੜੀ ਦੁੱਧ ਵਾਲੀ ਵੱਛੀ ਵੀ ਆ, ਤੇ ਉਦਾਂ ਆਪਾਂ ਕਹਿ ਲਈਏ ਵੀ ਯਾਰ ਬਿਊਟੀ ਵਾਲੀ ਚੀਜ਼ ਵੀ ਆ, ਹਨਾ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਫੇਰ ਪਹੁੰਚ ਚੁੱਕੇ ਆ ਬਾਈ ਤੁੰਗਾਹੇੜੀ, ਕਿਉਂਕਿ ਬਾਰ-ਬਾਰ ਮੈਨੂੰ ਤਾਂ ਕਹਿਣਾ ਪੈਂਦਾ ਵੀ ਫੇਰ ਪਹੁੰਚ ਚੁੱਕੇ ਆ, ਕਿਉਂਕਿ ਹਰ ਇੱਕ ਦੋ ਦਿਨ ਤੋਂ ਬਾਅਦ ਇਸ ਸੱਜਣ ਕੋਲੋਂ ਆਪਣੀ ਵੀਡੀਓ ਹੁੰਦੀ ਆ। ਤੇ ਮੇਨ ਕੰਮ ਤਕਰੀਬਨ ਤਕਰੀਬਨ ਸਾਰੇ ਸੱਜਣਾਂ ਨੂੰ ਪਤਾ ਹੀ ਆ ਵੀ ਬਾਈ ਦਾ ਹੈਗਾ ਜਰਸੀ ਨਸਲ ਤੇ, ਕਿਉਂਕਿ ਜਰਸੀ ਨਸਲ ਦੇ ਚੰਗੇ ਨਗੀਨੇ ਇਸ ਘਰ ਦੇ ਵਿੱਚ ਮਿਲਦੇ ਨੇ। ਤੇ ਮਿਲਦੇ ਵੀ ਜੇ ਗੱਲ ਕਰ ਲਈਏ ਸੱਜਣੋ ਬਿਲਕੁਲ ਵਾਜਬ ਰੇਟ ਤੇ ਮਿਲਦੇ ਨੇ। ਅੱਜ ਦਿਖਾਵਾਂਗੇ ਚਾਰ ਬੱਚੀਆਂ ਤੇ ਚਾਰੇ ਦਿਖਾਵਾਂਗੇ ਸੂਈਆਂ ਸਮਾਰੀਆਂ। ਤੇ ਬਾਕੀ ਆਜੋ ਲਾਡੀ ਨਾਲ ਕਰਾਉਂਦੇ ਆ ਤੁਹਾਡੀ ਗੱਲਬਾਤ, ਕੱਲੀ ਕੱਲੀ ਤੋਰ ਕੇ ਦਿਖਾਵਾਂਗੇ ਤੇ ਰੇਟ ਵੀ ਵੀਡੀਓ 'ਚ ਹੀ ਕਰਾਂਗੇ। ਤੇ ਇੱਕ ਮਸਲਾ ਥੋੜਾ ਜਿਹਾ ਹੋਰ ਹੈ ਇੱਕ ਬੱਚੀ ਦਾ, ਉਹਦੇ ਬਾਰੇ ਵੀ ਵੀਡੀਓ 'ਚ ਹੀ ਗੱਲਬਾਤ ਕਰਾਂਗੇ। ਵੀਡੀਓ ਨੂੰ ਐਂਡ ਤੱਕ ਦੇਖਿਓ ਸਾਰੀ ਵੀਡੀਓ ਸੱਜਣੋ। ਆਜੋ ਲਾਡੀ, ਹੋਰ ਕੀ ਹਾਲ ਚਾਲ ਹੈ?
ਵਧੀਆ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਹਾਂ, ਕੰਮ ਤਾਂ ਘੈਂਟ ਆ ਹਨਾ।
ਹਾਂਜੀ ਬਾਈ, ਵਧੀਆ ਜੀ ਕੰਮ ਤਾਂ।
ਹਾਂ, ਕੰਮ ਤਾਂ ਘੈਂਟ ਆ। ਉਧਰੋਂ ਕਰ ਲਈਏ ਸ਼ੁਰੂ ਉਹ ਡੱਬੀ ਤੋਂ।
ਹਾਂ ਬਾਈ, ਉਧਰੋਂ ਕਰ ਲੈਣੇ।
ਹਾਂ, ਆ ਜਾ ਤਰਸ, ਇਧਰਲੇ ਬੰਨੇ ਮਾਰ ਦੇ ਕੈਮਰਾ, ਤੋਰ ਦੋ ਜੀ ਖੋਲ ਕੇ ਆ ਜਾਓ। ਇਹਦਾ ਸੂਆ ਕਿਹੜਾ ਬਾਈ?
ਇਹਦਾ ਦੂਜਾ ਸੂਆ ਵੱਛੀ ਦਾ ਜੀ।
ਇਹ ਕਿਹੜੀ ਨਸਲ ਚ ਪੈ ਗਈ?
ਇਹ ਬਾਈ ਕ੍ਰਾਸ ਚ ਆ ਗਈ ਥੋੜੀ ਜੀ ਨਾ, ਜਿਵੇਂ ਐਰ ਸ਼ਹਿਰ ਚ ਜਰਸੀ ਚ, ਉਵੇਂ ਕ੍ਰਾਸ ਚ ਆ ਗਈ।
ਅੱਛਾ, ਹਾਂ, ਇਹ ਥੋੜੀ ਜਿਹੀ ਸੱਜਣੋਂ ਆ ਗਈ ਕ੍ਰਾਸ ਦੇ ਵਿੱਚ, ਜਰਸੀ ਦਾ ਕ੍ਰਾਸ ਆ ਗਿਆ ਇਹਦੇ ਚ ਹਨਾ।
ਹਾਂ ਜੀ ਹਾਂ।
ਇਹ ਕਾ ਇੱਕ ਦਿਨ ਦੀ ਸੂਈ ਆ?
ਇਹਨੂੰ ਅੱਜ ਬਾਈ ਦੂਜਾ ਦਿਨ ਆ, ਦੂਜਾ ਤੀਜਾ ਦਿਨ ਆ।
ਅੱਛਾ, ਦੋ ਦਿਨ ਦੀ ਸੂਈ। ਥੱਲੇ ਦੁੱਧ ਕਿੰਨਾ ਰੈਡੀ ਹੈ?
ਹਾਂਜੀ। ਬੋਲਾ ਬਾਈ ਇਹਦੇ ਥੱਲੇ ਹੈਗਾ ਵਾ ਬਾਰਾਂ ਤੇਰਾਂ ਕਿਲੋ, ਯਾਨੀ ਬਾਰਾਂ ਮੰਨੋ, ਠੰਡਾ ਬੋਲਾ ਹੈਗਾ, ਵੱਧ ਹੀ ਆ ਦੁੱਧ, ਉਮੀਦ ਆ ਵੀ ਚੌਦਾਂ ਕਿਲੋ ਚਵਾਊਗੀ।
ਬਾ ਅੱਛਾ ਅੱਛਾ ਹਾਂ, ਬਾਰਾਂ ਕਿਲੋ ਆਪਾਂ ਦੱਸ ਦਾਂਗੇ। ਉਹ ਬੱਚੀ ਜੇ ਗੱਲ ਕਰ ਲਈਏ, ਬੱਚੀ ਜਾਨ ਵਾਲੀ ਆ ਹਨਾ।
ਹਾਂ ਜੀ ਹਾਂ। ਬੱਚ ਥਣ ਲੇਵਾ ਵੀ ਵਧੀਆ ਲੱਗਿਆ ਬੱਚੀ ਦੇ।
ਹਾਂ, ਬੱਚੀ ਜਾਨ ਵਾਲੀ ਆ ਸੱਜਣੋਂ, ਵੀ ਥਣ ਲੇਵਾ ਵੀ ਚੰਗਾ ਲੱਗਿਆ। ਤੇ ਗੱਲ ਕਰ ਲਈਏ ਇਹਦੇ ਥਣ ਦੀ, ਜਿਵੇਂ ਆਪਾਂ ਕਹਿੰਦੇ ਨੇ ਮੈਸਾਂ ਵਾਲਾ ਥਣ, ਉਹ ਗੱਲਬਾਤ ਆ ਬੱਚੀ ਦੀ। ਰੰਗ ਰੂਪ ਤੁਹਾਡੇ ਸਾਹਮਣੇ ਆ, ਜਿਹੜਾ ਕਲਰ ਹੈਗਾ ਆਪਣਾ ਲਾ ਲਓ ਵੀ ਵਾਈਟ ਤੇ ਬਲੈਕ ਜੇ ਚ ਪੈਂਦੀ ਆ, ਬਰਾਊਨ ਜੇ ਹਨਾ।
ਹਾਂਜੀ ਹਾਂਜੀ ਹਾਂਜੀ।
ਸੂਆ ਕਿਹੜਾ ਸੀ ਇਹਦਾ ਬਾਈ?
ਦੂਜਾ ਬਾਈ, ਦੂਜਾ ਗਾੜਾ
ਦੂਜਾ ਸੂਆ, ਬਾਰਾਂ ਕਿਲੋ ਬੋਲੀ ਹੁਣ ਇਹਦੇ ਥੱਲੇ ਤਿਆਰ, ਮਾਂਗਰੇ ਦੇ ਮੇਲ ਕਾਫ ਹੈ।
ਤਿਆਰ ਆਈ। ਹਾਂਜੀ ਹਾਂਜੀ।
ਹਾਂ, ਥਣ ਥਣੌਟ ਲੱਗਿਆ ਚੰਗਾ। ਇਹਦੇ ਕਿੰਨੇ ਪੈਸੇ ਲਵਾਂਗੇ?
ਇਹਦੇ ਬਾਈ ਬਿਆਲੀ ਹਜ਼ਾਰ ਆ।
ਇਹਦਾ ਬਿਆਲੀ ਆ, ਕਿੰਨੇ ਦੀ ਛੱਡ ਦਾਂਗੇ ਲਾਸਟ?
ਹਾਂਜੀ, ਚਾਲੀ ਦੀ ਦੇ ਦਾਂਗੇ ਜਮਾ ਲਾਸਟ।
ਅੱਛਾ, ਚਾਲੀ ਦੀ ਫਿਕਸ ਦੇ ਦਾਂਗੇ।
ਹਾਂ ਜੀ,
ਡਰਦੀ ਆਉਂ ਥੋੜਾ ਜਿਹਾ ਹਨਾ।
ਥੋੜਾ ਜਿਹਾ ਕਰਦੀ ਆ ਜੀ, ਇੱਕ ਮੂਰੀ ਦਾ ਵੀ ਕਰਦੀ ਆ ਥੋੜਾ ਜਿਹਾ।
ਹਾਂ, ਅੱਛਾ ਆਓ
ਹਾਂਜੀ ਹਾਂ, ਊਂ ਜਾਣੀ ਸੀਲ ਸਾਊ ਆ ਪੂਰੀ ਬੱਚੀ ਵਧੀਆ।
ਲੈ ਸੱਜਣੋ, ਥਣ ਥਣੌਟ ਲੱਗਿਆ ਇਹਨੂੰ ਐਨ ਪੂਰਾ ਟੌਪ ਕੁਆਲਿਟੀ ਦਾ। ਜੇ ਗੱਲ ਕਰ ਲਈਏ ਸੂਆ, ਜਿਵੇਂ ਬਾਈ ਨੇ ਦੱਸਿਆ ਵੀ ਇਹਦਾ ਹੈਗਾ ਦੂਜਾ ਸੂਆ।
ਲੈ ਸੀਲ ਸਾਊ ਜਾਣੀ ਪੂਰੀ, ਥੋੜੀ ਡਰਦੀ ਜੀ ਹੁੰਦੀ ਆ ਜਿਵੇਂ।
ਹਾਂ, ਡਰ ਜਾ ਮੰਨਦੀ ਆ ਹਨਾ।
ਹਾਂ ਜੀ ਹਾਂ।
ਲੈ ਹੁਣ ਇਹਦੇ ਤੇ ਮਾਰ ਦੇ ਤਰਸ ਕੈਮਰਾ, ਓਏ ਆਹ ਆਈਟਮ ਤੇ ਮਾਰ ਦੇ ਕੈਮਰਾ।
ਇਹਦੇ 'ਚ ਜੇ ਮੈਂ ਗੱਲ ਕਰ ਲਾਂ, ਜ਼ੋਰ ਜੂਰ ਵੀ ਫੁੱਲ ਨੇ, ਜਾਨ ਜੂਨ ਵੀ ਚੰਗੀ ਆ, ਰੰਗ ਰੂਪ ਵੀ ਚੰਗਾ, ਸ਼ਾਈਨਿੰਗ ਵਾਲਾ ਰੰਗ ਹੈ ਇਹਦਾ। ਤੇ ਇਹ ਆ ਗਈ ਪਿਓਰ ਜਰਸੀ 'ਚ। ਤੇ ਬਾਕੀ ਇਹਦਾ ਲੇਵਾ ਲੂਵਾ ਸੱਜਣੋਂ ਤੁਹਾਨੂੰ ਦੱਸੂਗਾ ਵੀ ਇਹ ਚੰਗੀ ਆਈਟਮ ਆ। ਥਣ ਵੀ ਦੂਰੀ ਤੇ ਲੱਗਿਆ ਪੂਰਾ। ਲੈ ਇਹਨੂੰ ਤੋੜ ਦੋ ਜੀ ਖੋਲ ਕੇ। ਇਹਦਾ ਸੂਆ ਕਿਹੜਾ ਬਾਈ?
ਇਹ ਦੂਜੇ ਸੂਏ ਸੂਈ ਆ ਜੀ।
ਇਹ ਵੀ ਦੂਜੇ ਸੂਆ।
ਹਾਂਜੀ
ਹਾਂ, ਇਹ 'ਚ ਜਾਨ ਜੂਨ ਚੰਗੀ ਆ ਹਨਾ, ਇਹਦੇ ਜਾਨ ਜੂਨ ਚੰਗੀ ਆ ਬਾਈ, ਰੰਗ ਰੂਪ ਵੀ ਚੰਗਾ।
ਹਾਂਜੀ ਹਾਂਜੀ। ਦੁੱਧ ਵੀ ਚੰਗਾ ਕੱਢੂ ਜੀ ਬਾਈ ਇਹ ਵੀ।
ਇਹ ਕਿਆ ਇੱਕ ਦਿਨ ਦੀ ਸੂਈ ਆ?
ਬਾਈ ਇਹਨੂੰ ਤੀਜਾ ਦਿਨ ਆ ਸੂਈ ਨੂੰ,
ਅੱਛਾ, ਇਹਨੂੰ ਹੈਗਾ ਤੀਜਾ ਦਿਨ।
ਤੀਜਾ ਚੌਥਾ ਦਿਨ ਇਹਨੂੰ ਸੂਈ ਨੂੰ, ਤਕਰੀਬਨ ਅੱਜ ਹੀ ਆਇਆ ਮਾਲ ਆਪਣੇ ਕੋਲੇ।
ਇਹ ਠੀਕ ਆ। ਇਹਦੇ ਥੱਲੇ ਬੋਲੀ ਕਿੰਨੀ ਕਾ?
ਹਾਂਜੀ ਬਾਈ ਇਹਦੇ ਥੱਲੇ ਆਪਾਂ ਤੇਰਾਂ ਕਿਲੋ ਦੇਵਾਂਗੇ, ਤੇਰਾਂ ਕਿਲੋ ਦੇਵਾਂਗੇ।
ਤੇਰਾਂ ਕਿਲੋ ਬੋਲਾ ਇਸ ਟਾਈਮ ਤਿੰਨਾਂ ਦਿਨਾਂ ਹੀ ਥੱਲੇ।
ਐਵੇਂ ਆਪਾਂ ਕਹੀਏ ਸੋਲਾਂ ਕਿਲੋ ਬੋਲਾ, ਪੰਦਰਾਂ, ਹਾਂ, ਪਰ ਦੁੱਧ ਦੀ ਗਾਰੰਟੀ ਇਹਦੀ ਮਾਲਕਾਂ ਨੇ ਗਾਂ ਦਿੱਤੀ ਆ ਅਠਾਰਾਂ ਕਿਲੋ ਦੀ।
ਅੱਛਾ
ਹਾਂ ਜੀ ਹਾਂ, ਦੁੱਧ ਚਵਾਊ ਵੀ ਮੂਹਰ ਨੂੰ ਆ, ਤੱਕ ਥੋੜੀ ਇਹਦੀ ਤੱਕ ਮੂਹਰ ਨੂੰ।
ਵੀ ਦੁੱਧ ਹਾਂ ਤੱਕ ਥੋੜੀ ਜਿਹੀ ਗਾਂ ਵਾਲੇ ਬੰਨੇ ਨੂੰ ਆ, ਪਰ ਲੇਵਾ ਲੂਵਾ ਹੈ ਨਾ ਜ਼ਬਰਦਸਤ ਪੂਰਾ।
ਹਾਂ ਜੀ,
ਜੇ ਗੱਲ ਕਰ ਲਈ, ਇਧਰੋਂ ਦਿਖਾ ਦੇ ਤਰਸ, ਅਗਲੇ ਪਾਸੋਂ ਇਧਰੋਂ ਦਿਖਾ ਦੇ ਲੇਵਾ। ਤੇ ਜੇ ਗੱਲ ਕਰ ਲਈਏ ਗੈਪ ਗੂਪ ਵੀ ਥਣਾ ਦਾ ਨਾ, ਜਿਵੇਂ ਉਹ ਥਣਾ ਆ ਗਿਆ ਇੱਥੇ ਤੇ ਲੱਗਿਆ ਵੀ ਯਾਰ ਮੁੱਠੀ ਦੀ ਚਵਾਈ ਵਾਲਾ। ਲੈ ਠੰਡੀ ਸੀਲ ਪੂਰੀ, ਇਹੀ ਜੀ ਗੱਲ ਨਹੀਂ। ਥਣ ਮੁੱਠੀ ਦੀ ਚਵਾਈ ਵਾਲਾ ਲੱਗਿਆ ਤੇ ਲੇਵਾ ਲੂਵਾ ਤਾਂ ਉਹੀ ਗੱਲ ਆ ਵੀ ਬਾ ਕਮਾਲ ਹੀ ਲੱਗਿਆ। ਲੈ ਬਹਿ ਕੇ ਵੀ ਦਿਖਾ ਦੇ ਲੈਣ ਮੇਰਾ ਥੱਲੇ। ਲੈ ਧਾਰਾਂ ਧੂਰਾਂ ਵੀ ਐਂ ਮਾਰਤੀਆਂ ਬਿਨਾਂ ਬੱਚਾ ਲਾਈ। ਚਵਾਈ ਚਬੂਈ ਦਾ ਪੰਪ ਵਾਲਾ ਕੰਮ ਹੈ।
ਪੂਰੀ ਵਧੀਆ ਚਬਾਈ ਆਉ ਵੀ, ਜਾਨ ਚ ਵੱਛੀ ਸੋਹਣੀ ਆ ਜੀ।
ਹਾਂ ਹਾਂ, ਉਹ ਵੀ ਜਾਨ ਜੂਨ ਚੰਗੀ ਆ। ਤੇ ਬਾਕੀ ਮੇਨ ਗੱਲ ਆ ਜਿਹੜੀ ਦੁੱਧ ਵਾਲੀ ਬੱਚੀ ਵੀ ਆ, ਤੇ ਉਦਾਂ ਆਪਾਂ ਕਹਿ ਲਈਏ ਵੀ ਯਾਰ ਬਿਊਟੀ ਵਾਲੀ ਚੀਜ਼ ਵੀ ਆ ਹਨਾ।
ਹਾਂਜੀ ਹਾਂਜੀ
ਆ ਤੇ ਅੱਗੇ ਚੰਗੀ ਨਸਲ ਵੀ ਤਿਆਰ ਕਰ ਦੂਗੀ ਘਰੇ ਕਿਸੇ ਸੱਜਣ ਨੇ ਲਿਜਾਣੀ ਆ, ਕਿਉਂਕਿ ਲੇਵਾ ਲੂਵਾ ਇਹਨੂੰ ਜੇ ਗੱਲ ਕਰ ਲਈਏ ਵੀ ਗਾਂਹ ਵਾਲੇ ਬੰਨੇ ਜ਼ਿਆਦੇ ਆ, ਪਛਾਣ ਨੂੰ ਥੋੜਾ ਜਿਹਾ ਘੱਟ ਆ, ਪਰ ਉਦਾਂ ਯਾਰ ਬੱਚੀ 'ਚ ਕਮੀ ਕੋਈ ਨਹੀਂ। ਜੇ ਗੱਲਬਾਤ ਕਰ ਲਈਏ, ਨਵੀਂ ਬੱਚੀ ਆ ਸਾਰੀ ਦਿਖਾਈ ਤਰਸ ਫੇਸ ਕੁਆਲਿਟੀ ਤੇ ਮਾਰਦੇ ਤੇ ਜਾਨ ਵਾਲੀ ਬੱਚੀ ਆ ਜਾਂ ਗਰਮੀ ਚੱਲਣ ਵਾਲੀ ਚੀਜ਼ ਆ।
ਹਾਂ ਜੀ ਹਾਂ।
ਇਹਦੇ ਪੈਸੇ ਕਿੰਨੇ ਲਵਾਂਗੇ?
ਇਹਦਾ ਬਾਈ ਪੈਂਹਠ ਹਜ਼ਾਰ ਆਏ, ਆਪਾਂ ਬਾਹਠ ਦੀ ਦੇ ਦਾਂਗੇ, ਬਾਹਠ ਦੀ।
ਇਹ ਦੇ ਦਾਂਗੇ ਬਾਹਠ ਹਜ਼ਾਰ ਦੀ, ਦੁੱਧ ਪਾ ਦੂ ਪੰਦਰਾਂ ਤੋਂ ਬਾਹਰ।
ਹਾਂ ਜੀ, ਵੱਧ ਹੀ ਪਾਊਗੀ ਬਾਈ।
ਠੀਕ ਹੈ ਗੱਲ,
ਹਾਂ, ਜਾਣੀ ਆਪਾਂ ਘੱਟ ਤੋਂ ਘੱਟ ਹੀ ਦੱਸਿਆ।
ਉਹੀ ਗੱਲ ਆ ਵੀ ਕਿਲੋ ਦੋ ਕਿਲੋ ਦੁੱਧ ਯਾਰ ਅਗਲੇ ਜਾ ਕੇ ਵੱਧ ਜੇ।
ਹਾਂ, ਘੱਟ ਹੀ ਦੱਸਿਆ। ਹਾਂਜੀ ਹਾਂਜੀ।
ਆ ਵੀ ਤੋੜ ਦੋ ਜੀ। ਇਹਦਾ ਕਿਹੜਾ ਸੂਆ ਬਾਈ?
ਬਾਈ ਇਹ ਵੀ ਦੂਜੇ ਸੂਏ ਹੀ ਆ।
ਇਹ ਕਿਆ ਇੱਕ ਦਿਨ ਦੀ ਸੂਈ ਆ?
ਇਹਨੂੰ ਸੂਈ ਨੂੰ ਹੋ ਗਏ ਬਾਈ ਅੱਠ ਕੁ ਦਿਨ, ਅੱਠ ਦਸ ਦਿਨ ਹੋ ਗਏ ਸੂਈ ਨੂੰ।
ਅੱਛਾ, ਇਹਨੂੰ ਹੋ ਗਏ ਅੱਠ ਦਸ ਦਿਨ। ਇਹਦੇ ਥੱਲੇ ਦੁੱਧ ਕਿੰਨਾ ਰੈਡੀ ਆ ਹੁਣ?
ਇਹਦੇ ਥੱਲੇ ਬਾਰਾਂ ਤੇਰਾਂ ਕਿਲੋ ਖੁੱਲਾ ਦੁੱਧ ਐਨ ਰੈਡੀ ਆ। ਚਵਾਈ ਇਹਦੀ ਵੀ ਇੱਕ ਨੰਬਰ ਆ, ਥਣ ਵਧੀਆ ਮੋਟਾ ਲੱਗਿਆ ਹੋਇਆ, ਰੈਡੀ ਦਾ ਰੈਡੀ ਦਾ ਜੀ।
ਬਾਰਾਂ ਬਾਰਾਂ ਤੇਰਾਂ ਕਿਲੋ ਇਹ ਥੱਲੇ ਰੈਡੀ ਆ ਤੇ ਥਣ ਵੀ ਮੁੱਠੀ ਦੀ ਚਵਾਈ ਵਾਲਾ ਲੱਗਿਆ। ਇਹ ਵੀ ਪਿਓਰ ਜਰਸੀ ਚ ਆ ਗਈ ਬਾਈ ਹਨਾ।
ਹਾਂ ਜੀ ਹਾਂ, ਬੱਚੇ ਹੀ ਆ ਬਾਈ ਤਕਰੀਬਨ ਸਾਰੇ ਹੀ ਅੱਜ ਚਾਰਾਂ ਨਾਲ ਹੀ।
ਬੱਚਾ ਇਹਦੇ ਨਾਲ ਕੀ ਆ? ਅੱਛਾ, ਚਾਰਾਂ ਨਾਲ ਹੀ ਮੇਲ ਕਾਫ ਨੇ, ਚਾਰਾਂ ਨਾਲ ਹੀ ਬੁੱਲ ਨੇ ਸੱਜਣੋ ਅੱਜ।
ਹਾਂਜੀ ਹਾਂ,
ਅੱਜ ਬਾਈ ਚਾਰਾਂ ਨਾਲ ਹੀ ਮੇਲ ਕਾਫ ਨੇ, ਪਰ ਆਰਡਰ ਇਹਦਾ ਵੀ ਸਟਿਚ ਆਰਡਰ ਦੀ ਆ, ਕੋਈ ਟੁੱਟਵੇਂ ਲੇਵੇ ਦੀ ਨਹੀਂ ਹੈਗੀ ਜੇ ਮੈਂ ਗੱਲਬਾਤ ਕਰ ਲਾਂ। ਤੇ ਮੇਨ ਗੱਲ ਆ ਜਿਹੜੀ ਯਾਰ ਤਕਰੀਬਨ ਤਕਰੀਬਨ ਇਹ ਨਸਲ ਦੀਆਂ ਬੱਚੀਆਂ, ਜਿਵੇਂ ਤੁਹਾਨੂੰ ਮੈਂ ਅਕਸਰ ਦੱਸਦਾ ਹੀ ਹੁੰਦਾ ਵੀ ਠੰਡੇ ਸੀਲ ਹੀ ਹੁੰਦੇ ਨੇ ਜਾਨਵਰ, ਇਹਨਾਂ ਨੂੰ ਤਾਂ ਨਹੀਂ ਬਈ ਨਿਆਣੇ ਨੂਣੇ ਦੀ ਲੋੜ ਪੈਂਦੀ।
ਲੋੜ ਹੀ ਨਹੀਂ ਬਾਈ। ਇੱਕ ਗੱਲ ਆਪਾਂ ਹੋਰ ਵੀ ਦੱਸਾਂਗੇ, ਕਈ ਵੀਰ ਉਰੇ ਆ ਕੇ ਵੀ ਜਾਂ ਆਪਾਂ ਡੰਗਰ ਆਨਲਾਈਨ ਵੀ ਭੇਜਦੇ ਆ, ਉਹ ਰੱਸੀ ਪਾ ਕੇ ਦੇਖਣ ਲੱਗ ਜਾਂਦੇ ਆ।
ਹਾਂਜੀ ਹਾਂਜੀ ਹਾਂਜੀ।
ਤੁਹਾਨੂੰ ਪਤਾ ਇਹ ਰੱਸੀ ਰੁੱਸੀ ਇੱਧਰ ਪਾਉਂਦੇ ਨਹੀਂ ਜਿੱਧਰੋਂ ਆਪਾਂ ਲਿਆਉਂਦੇ ਆ, ਉਧਰ ਜ਼ਿਆਦਾਤਰ ਤਾਂ
ਅੱਛਾ ਜੀ, ਠੀਕ ਆ ਗੱਲ।
ਹਾਂਜੀ ਹਾਂਜੀ,
ਬੁੜੀਆਂ ਹੀ ਡੰਗਰ ਸਾਂਭਦੀਆਂ ਨੇ ਜਿੱਧਰੋਂ ਆਪਾਂ ਲੈ ਕੇ ਆਉਣੇ ਆ, ਤੇ ਚੱਕਰ ਆਏ ਆ ਵੀ ਇਹਨਾਂ ਨੂੰ ਰੱਸੀ ਪਾਉਣ ਦੀ ਲੋੜ ਹੀ ਨਹੀਂ।
ਠੀਕ ਹੈ ਗੱਲ, ਠੀਕ ਹੈ ਗੱਲ। ਇਹ ਮਤਲਬ ਬਿਨਾਂ ਨਿਆਣੇ ਤੋਂ ਲੱਗੀਆਂ ਹੁੰਦੀਆਂ।
ਹਾਂ, ਬਿਨਾਂ ਬਿਨਾਂ ਨਿਆਣੇ ਤੋਂ ਲੱਗੀਆਂ ਹੁੰਦੀਆਂ ਜੀ, ਐ ਕੋਈ ਗੱਲ ਹੀ ਨਹੀਂ ਹੈਗੀ। ਬੱਚਾ ਵੀ ਛੱਡੋ ਲੈ, ਚਾਹੇ ਤੁਸੀਂ ਵੀ ਇੱਧਰ ਦੀ ਬਹਿ ਜਾਓ, ਜਿਆਦਾ ਇਹ ਪਵਾਉਂਦੀਆਂ ਹੀ ਨਹੀਂ ਰੱਸੀ, ਫਿਰ ਤੰਗ ਕਾਹਨੂੰ ਕਰਨਾ ਵਿਚਾਰੀਆਂ ਨੂੰ ਰੱਸੀ ਪਾ ਕੇ,
ਠੀਕ ਹੈ ਗੱਲ। ਨਾ ਠੀਕ ਹੈ ਗੱਲ। ਹਾਂ, ਕਈ ਸੱਜਣ ਯਾਰ ਆਪਣੇ ਵਹਿਮ ਲੱਗ ਜਾਂਦੇ ਨੇ ਕਰਨਾ ਵੀ ਲੱਤ ਲੁੱਤ ਨਾ ਮਾਰੇ ਹਨਾ, ਐ ਪੈਰ ਨਾ ਚੱਕ ਲੇ।
ਵਹਿਮ ਲੱਗ ਜਾਂਦੇ ਆ ਵੀ। ਹਾਂਜੀ ਹਾਂ, ਹਾਂਜੀ ਹਾਂਜੀ।
ਇਹਦੇ ਪੈਸੇ ਕਿੰਨੇ ਲਵਾਂਗੇ?
ਇਹ ਬਾਈ ਆਪਾਂ ਬਿਆਲੀ ਹਜ਼ਾਰ ਦੀ ਦੇਵਾਂਗੇ, ਦੁੱਧ ਪੰਦਰਾਂ ਕਿੱਲੋ ਇਹ ਚਬਾਊ, ਉਮੀਦ ਆ ਇਹਦੀ ਪੂਰੀ।
ਹਾਂ, ਇਹ ਦੇਵਾਂਗੇ ਬਿਆਲੀ ਦੀ। ਇਹਦੀ ਲੰਬਾਈ ਲੰਬੂਈ ਚੰਗੀ ਆ ਹਨਾ, ਲੈਂਥ ਲੁੰਥ ਸੱਜਣੋ ਇਹਦੀ ਚੰਗੀ ਆ। ਇਹ ਦੇ ਦਾਂਗੇ ਬਿਆਲੀ ਹਜ਼ਾਰ ਦੀ।
ਹਾਂਜੀ ਹਾਂ।
ਹੁਣ ਇਹਦੇ ਤੇ ਮਾਰੇ ਤਰਸ ਕੈਮਰਾ ਓਏ, ਆ ਵੀ ਤੋਰ ਦੋ ਜੀ। ਇਹਦਾ ਕਿਹੜਾ ਸੂਆ?
ਇਹ ਦੂਜਾ ਸੂਆ ਜੀ, ਬੱਚਾ ਮਗਰਾ ਵੀ ਇਹਦੇ।
ਅੱਛਾ, ਇਹਦਾ ਵੀ ਦੂਜਾ ਸੂਆ। ਹਾਂ, ਇਹਦਾ ਕੱਦ ਉਹਦੇ ਨਾਲ ਥੋੜਾ ਦਰਮਿਆਨਾ ਹਨਾ।
ਇਹ ਮੀਡੀਅਮ ਕੱਦ ਦੀ ਆ ਗਈ।
ਹਾਂ, ਇਹ ਇਹ ਥੋੜੀ ਜਿਹੀ ਮੀਡੀਅਮ ਆ ਗਈ, ਉਹਦੀ ਲੈਂਥ ਲੁੰਥ ਚੰਗੀ ਸੀ। ਇਹ ਕਿੰਨੇ ਦਿਨ ਦੀ ਸੂਈ ਆ?
ਇਹਨੂੰ ਹੋ ਗਏ ਬਾਈ ਅੱਠ ਦਸ ਦਿਨ ਇਹਨੂੰ ਵੀ ਸੂਈ ਨੂੰ।
ਅੱਛਾ, ਇਹ ਅੱਠਾਂ ਦਸਾਂ ਦਿਨਾਂ ਦੀ ਸੂਈ, ਥੱਲੇ ਦੁੱਧ ਕਿੰਨਾ ਤਿਆਰ ਆ ਹੁਣ?
ਦੁੱਧ ਬਾਈ ਇਹਦੇ ਥੱਲੇ ਅੱਠ ਨੌ ਕਿੱਲੋ, ਬਾਰਾਂ ਕੁ ਕਿੱਲੋ ਚਵਾਊਗੀ ਇਹ।
ਅੱਠ ਨੌ ਕਿਲੋ। ਅੱਛਾ, ਅੱਠ ਨੌ ਕਿਲੋ ਹੁਣ ਰੈਡੀ ਆ।
ਹਾਂਜੀ, ਹੁਣ ਰੈਡੀ ਦਾ ਜੀ।
ਤੇ ਥਣ ਥਣੌੜ ਸੱਜਣੋ ਇਹਨੂੰ ਵੀ ਚੰਗਾ ਲੱਗਿਆ। ਬਾਕੀ ਜੇ ਗੱਲ ਕਰ ਲਾਂ ਯਾਰ, ਥਣਾਂ ਦੇ ਜਾਨਵਰ ਤਕਰੀਬਨ ਤਕਰੀਬਨ ਸਾਰੇ ਚੰਗੇ ਆਉਂਦੇ ਆ ਬਾਈ ਕੋਲੇ। ਇਹ ਪਾਸਾ ਜਾ ਕਿਵੇਂ ਲੱਗਦਾ ਇਹਨੂੰ ਇੱਥੋਂ?
ਇਹ ਯਾਰ ਬਾਈ ਬੱਚਾ ਮੂੰਹ ਲਾ ਗਿਆ ਇਹਨੂੰ।
ਅੱਛਾ, ਵੀ ਉਦਾਂ ਤਾਂ ਨਹੀਂ ਕੋਈ ਸਮੱਸਿਆ?
ਹਾਂ, ਨਾ ਨਾ, ਇਹਦਾ ਲੇਵਾ ਤਾਂ ਬਹੁਤ ਅੜਦਾ, ਮੇਰੇ ਕੋਲ ਵੀਡੀਓ ਆ ਕੇ ਸੱਜਣ ਵੀਰ ਨੇ ਮੰਗਾਉਣੀ WhatsApp ਤੇ।
ਅੱਛਾ
ਇਹਦਾ ਬੱਚਾ ਮੂੰਹ ਲਾਇਆ ਕਰਕੇ ਨਾ।
ਅੱਛਾ, ਹਾਂ, ਬਾਕੀ ਉਹਦੇ ਕਰਕੇ ਹੋ ਗਿਆ ਹਨਾ, ਬੱਚੇ ਕਰਕੇ, ਬੱਚਾ ਪੀ ਪੂ ਗਿਆ ਉਧਰਲੇ ਪਾਸਿਓਂ।
ਹਾਂਜੀ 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 ਹਾਂਜੀ।
ਇਹਦੇ ਕਿੰਨੇ ਪੈਸੇ ਲਵਾਂਗੇ?
ਇਹਦਾ ਬਾਈ ਜਾਇਜ਼ ਹੀ ਆ,
ਕਿੰਨੇ?
ਇਹਦਾ ਇੱਕੋ ਹੀ ਗੱਲ ਆ ਵਾ, ਤੇਤੀ ਹਜ਼ਾਰ ਦੀ, ਤੇ ਜਮਾਂ ਤੇਤੀ ਦੀ ਲਾ।
ਇਹ ਦੇ ਦਾਂਗੇ ਤੇਤੀ। ਲੈ ਸੱਜਣੋ, ਇਹ ਮਿਲੂਗੀ ਤੇਤੀ ਹਜ਼ਾਰ ਦੀ। ਹੁਣ ਤੁਹਾਨੂੰ ਇੱਕ ਬੱਚੀ ਨਾਲ ਹੋਰ ਮਿਲਿਆਉਣੇ, ਉਹ ਬਕਿਆਊ ਤਾਂ ਹੈ ਨਹੀਂ, ਉਹ ਮੈਂ ਤੁਹਾਨੂੰ ਦਿਖਾਉਣਾ ਤੇ ਇਹਦਾ ਕਾਰਨ ਵੀ ਦੱਸੂਗਾ ਮੈਂ ਕੀ ਆ। ਤਾਂ ਇਹਦੇ ਤੇ ਮਾਰ ਦੇ ਦੱਸ, ਇਹਦੇ ਤੇ ਮਾਰ ਦੇ ਕੈਮਰਾ ਇੱਕ ਵਾਰੀ। ਹਾਂ, ਜਾਨ ਜੂਨ ਤੁਹਾਨੂੰ ਦੇਖਣ ਨੂੰ ਲੱਗੂਗੀ ਬੱਚੀ, ਜਾਨ ਜੂਨ ਬਹੁਤ ਹੈ ਤੇ ਕੁਆਲਿਟੀ ਕਬੂਲਟੀ ਬੱਚੀ ਦੀ ਚੰਗੀ ਆ। ਤੇ ਥੱਲਿਓਂ ਧਰਸ ਥਣ ਥੁਣ ਵੀ ਦਿਖਾ ਦੇ, ਥਣ ਥੁਣ ਵੀ ਇਹਦਾ ਚੰਗਾ ਆ। ਇਹਦੇ ਨਾਲ ਬੱਚਾ ਬਈ ਹੈ
ਹਾਂਜੀ।
ਆ ਮੇਲ ਕਾਫਾ। ਇਹਦਾ ਕੀ ਮੈਟਰ ਆ?
ਇਹ ਯਾਰ ਬਾਈ ਆਪਾਂ ਪੱਚੀ ਤੀਹ ਦਿਨ ਹੋ ਗਏ ਬੈੜੀ ਵੇਚੀ ਸੀਗੀ ਇੱਧਰ ਆਪਣੇ, ਮੇਰੇ ਕੋਲ ਐਡਰੈਸ ਕਾਪੀ ਤੇ ਲਿਖਿਆ ਹੋਇਆ ਖਡੂਰ ਸਾਹਿਬ ਕੋਲੇ।
ਆ ਖਡੂਰ ਸਾਹਿਬ ਕੋਲੇ ਖੋਜੇਵਾਲ, ਪਤਾ ਨਹੀਂ ਕੀ ਇਹੋ ਜਿਹਾ ਨਾਮ ਆ ਕੋਈ।
ਹਾਂਜੀ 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 ਹਾਂਜੀ। ਉਹ ਕਿਉਂ ਮੇਰੇ ਕੋਲ ਪ੍ਰੋਪਰ ਜਿੱਥੇ ਬੈੜੀ ਵੇਚੀ ਐਡਰੈਸ ਲਿਖਿਆ ਹੀ ਹੁੰਦਾ ਆਪਣੇ ਕੋਲੇ, ਮੇਰੇ ਕੋਲ ਲਿਖਿਆ ਹੋਇਆ ਐਡਰੈਸ।
ਠੀਕ ਹੈ ਜੀ ਗੱਲ,
ਇਹ ਕੱਲ ਅਸੀਂ ਘਰੇ ਹੈ ਨਹੀਂ ਸੀ ਬਾਈ, ਉਹ ਬੰਦਾ ਪੱਚੀ ਕੁ ਦਿਨ ਹੋ ਗਏ ਕੋਈ ਫੋਨ ਫਾਨ ਨਹੀਂ ਆਇਆ, ਕੁਛ ਨਹੀਂ ਆਇਆ ਲਿਜਾਣ ਤੋਂ ਬਾਅਦ।
ਠੀਕ ਹੈ ਜੀ। ਅੱਛਾ, ਵੀ ਲਿਜਾਣ ਤੋਂ ਬਾਅਦ ਕੋਈ ਫੋਨ ਆਇਆ ਹੋਵੇ ਵੀ ਦੁੱਧ ਘੱਟ ਦਿੰਦੀ ਹੈ ਜਾਂ ਕੀ ਗੱਲ ਆ?
ਹਾਂ ਜੀ, ਦੋ ਬੈੜੀਆਂ ਲੈ ਕੇ ਗਈ ਸੱਜਣ ਮਿੱਤਰੀ, ਤੇ ਇੱਕ ਪਲੂਣ ਵੱਛੀ ਸੀ, ਇੱਕ ਇਹ ਲੈ ਕੇ ਗਈ ਘਰੇ ਦੇਖ ਕੇ।
ਅੱਛਾ ਜੀ, ਠੀਕ ਹੈ ਗੱਲ।
ਤੇ ਇਹ ਪੱਚੀ ਤੀਹ ਦਿਨ ਹੋ ਗਏ ਲੈ ਕੇ ਗਏ ਨੂੰ।
ਵੀ ਆਨਲਾਈਨ ਮੰਗਾਈ ਦੀ, ਘਰੇ ਆਏ ਤੇ ਉਰੇ ਚੈੱਕ ਕਰਕੇ ਲੈ ਕੇ ਗਏ ਨੇ ਆਪਾਂ ਨੂੰ।
ਨਾ ਨਾ ਉਰੇ ਘਰੇ ਆਏ ਆਪਣੇ ਕੋਲ। ਹਾਂ ਜੀ ਹਾਂ ਹਾਂ ਹਾਂਜੀ। ਤੇ ਇਹ ਵੱਛੀ ਸੂਈ ਹੋਈ ਸੀ ਉਦੋਂ, ਪੰਦਰਾਂ ਕੁ ਦਿਨਾਂ ਦੀ।
ਅੱਛਾ, ਠੀਕ ਆ ਗੱਲ,
ਹਾਂਜੀ, ਤੇ ਪੱਚੀ ਤੀਹ ਦਿਨ ਹੁਣ ਹੋ ਗਏ ਚੋਲੀ ਬੰਦਿਆਂ ਨੇ ਹਨਾ। ਤੇ ਕੱਲ ਅਸੀਂ ਘਰੇ ਨਹੀਂ ਸੀਗੇ ਤੇ ਫਾਦਰ ਸਾਹਿਬ ਸੀ ਘਰੇ, ਮੈਂ ਇੱਥੇ ਸ਼ਹਿਰ ਹੀ ਗਏ ਸੀਗੇ, ਤੇ ਬੰਦੇ ਛੱਡਣ ਆ ਗਏ ਤੇ ਛੱਡ ਕੇ ਜਦੀ ਬੰਨ ਕੇ ਮੁੜ ਗਏ।
ਠੀਕ ਆ ਜੀ। ਹਾਂਜੀ, ਠੀਕ ਹੈ ਜੀ।
ਮੇਰੇ ਫਾਦਰ ਸਾਹਿਬ ਨੇ ਪੁੱਛਿਆ ਵੀ ਚਾਹ ਪਾਣੀ ਪੀਓ ਬਾਈ ਹਨਾ, ਵੀ ਕੀ ਗੱਲ ਆ, ਵੀ ਤੁਸੀਂ ਵੀ ਦੱਸੋ ਜਾਂ ਮੈੜੀ ਲੈ ਕੇ ਆਏ ਹਨਾ।
ਹਾਂਜੀ ਹਾਂਜੀ ਹਾਂਜੀ,
ਕੋਈ ਗੱਲਬਾਤ ਨਹੀਂ, ਕਹਿੰਦੇ ਫੋਨ ਤੇ ਗੱਲ ਕਰਾਂਗੇ।
ਠੀਕ ਹੈ ਗੱਲ।
ਤੇ ਚਲੋ ਪੈਸਿਆਂ ਦਾ ਵੀ ਕੁਛ ਨਹੀਂ, ਚਲੋ ਫਾਦਰ ਸਾਹਿਬ ਨੇ ਦਬਾ ਦਬ ਮੇਰੀ ਗੱਲ ਕਰਾਈ, ਗੱਡੀ 'ਚ ਜਾਂਦੇ ਸੀਗੇ, ਹਾਥੀ 'ਚ ਆਏ ਸੀ ਬੰਦੇ।
ਅੱਛਾ, ਕੋਈ ਪੈਸਾ ਪੂਸਾ ਨੂੰ ਵੀ ਨਹੀਂ ਬੋਲ। ਠੀਕ ਹੈ ਜੀ।
ਚਲੋ ਮੈਂ ਗੱਲ ਕਰੀ, ਮੈਂ ਕਿਹਾ ਵੀਰੇ ਤੂੰ ਬਿਆਸ ਕੰਨੀਓ ਆਇਆ, ਮੈਂ ਥੋੜਾ ਦੂਰੋਂ ਆਇਆ, ਤਿੰਨ ਘੰਟੇ ਲੱਗ ਗਏ ਚਾਰ ਤੈਨੂੰ ਵੀ, ਤੂੰ ਦਸ ਮਿੰਟ ਬੈਠ, ਮੈਂ ਆ ਰਿਹਾ, ਵੀ ਤੇਰੇ ਨਾਲ ਬਹਿ ਕੇ ਗੱਲ ਕਰਦੇ ਆ।
ਹੂੰ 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 ਹਾਂ, ਗੱਲ ਉਨੀ ਦੱਸੀ ਜਿੰਨੀ ਪ੍ਰੋਪਰ, ਕਿਉਂਕਿ ਉਹ ਸੱਜਣ ਵੀ ਵੀਡੀਓ ਦੇਖੂਗਾ।
ਜਿੰਨੀ ਪ੍ਰੋਪਰ, ਹਾਂਜੀ ਹਾਂ, ਜਿੰਨੀ ਆਪਾਂ ਗੱਲ ਪ੍ਰੋਪਰ ਆ।
ਹਾਂਜੀ।
ਤੇ ਉਹ ਸੱਜਣ ਕਹਿੰਦਾ ਮੇਰੇ ਕੋਲ ਵੀਰੇ ਟਾਈਮ ਹੀ ਨਹੀਂ ਹੈਗਾ।
ਅੱਛਾ ਜੀ, ਇੰਨਾ ਬਿਜੀ ਕੰਮ ਆ।
ਹਾਂ, ਮੈਂ ਕਿਹਾ ਵੀਰੇ ਇੰਨਾ ਬੀਜੀ, ਮੈਂ ਕਿਹਾ ਵੀਰੇ ਫਿਰ ਬੈਠ ਦਾ ਕੀ ਕਰਨਾ ਤੂੰ ਬੰਨ ਕੇ, ਵੀ ਪੈਸੇ ਵੀ ਤੂੰ ਵੀ ਪੈਸੇ ਲਾਏ ਨੇ, ਵੀ ਆਪਾਂ ਕਿਸੇ ਦਾ ਨਹੀਂ ਹੱਕ ਰੱਖਣਾ, ਤੂੰ ਵੀ ਪੈਸੇ ਲਾਏ ਨੇ ਬੈਠ ਦੇ ਉੱਤੇ, ਵੀ ਤੂੰ ਦੱਸ ਕੋਈ।
ਹਾਂਜੀ, ਠੀਕ ਹੈ ਗੱਲ। ਹਾਂਜੀ।
ਉਹ ਕਹਿੰਦਾ ਫੋਨ ਤੇ ਹੀ ਕਰਾਂਗੇ। ਤੇ ਉਸ ਤੋਂ ਬਾਅਦ ਮੈਂ ਘਰੇ ਆ ਕੇ ਫੋਨ ਵੀ ਕਰਿਆ ਵੀ ਵੀਰੇ ਦੱਸੋ, ਉਹ ਕਹਿੰਦਾ ਵੀਰੇ ਘਰੇ ਜਾ ਕੇ ਗੱਲ ਕਰਦਾ ਘੰਟੇ ਨੂੰ।
ਅੱਛਾ ਜੀ। ਅੱਛਾ,
ਤੇ ਹੁਣ ਵੀ ਆਪਾਂ ਹੁਣ ਵੀਡੀਓ ਤੋਂ ਪਹਿਲਾਂ ਫੋਨ ਲਾ ਕੇ ਹਟਿਆ ਕਿ ਪੁੱਛੀਏ ਸਮੱਸਿਆ ਕੀ ਆ।
ਆ ਹੁਣ ਵੀ ਸੱਜਣੋਂ ਫੋਨ ਅਸੀਂ ਲਾਇਆ, ਮੈਂ ਬਾਈ ਨੂੰ ਪਹਿਲਾਂ ਹੀ ਆਖਿਆ ਸੀ, ਮੈਂ ਕਿਹਾ ਯਾਰ ਬਾਈ ਨੂੰ ਪਹਿਲਾਂ ਫੋਨ ਲਾ ਕੇ ਹਨਾ ਉਹਦੇ ਨਾਲ ਗੱਲਬਾਤ ਕਰ ਵੀ ਕੀ ਸੀਨ ਆ, ਪਰ ਉਹ ਬਾਈ ਯਾਰ ਹਜੇ ਵੀ ਫੋਨ ਨਹੀਂ ਚੱਕਦਾ ਹੈਗਾ, ਕੱਟੀ ਜਾਂਦਾ।
ਹਾਂਜੀ, ਚੱਕ ਕੱਟੀ ਜਾਂਦਾ। ਹੁਣ ਇਹਨੇ ਦੁੱਧ ਕੱਢਿਆ ਬਾਈ ਕੱਲ ਸ਼ਾਮ ਨੂੰ ਕਿਲੋ ਦੁੱਧ, ਸਵੇਰੇ ਵੀ ਕਿਲੋ, ਸਵੇਰੇ ਵੀ ਇੱਕ ਕਿਲੋ ਦੁੱਧ ਕੱਢਿਆ ਇਹਨੇ।
ਹਾਂਜੀ। ਅੱਛਾ, ਬਾਡੀ ਬੂਟੀ ਬਹੁਤ ਆ ਯਾਰ ਇਹਦੀ। ਹਾਂ, ਇੱਧਰ ਨੂੰ ਹੋਈ ਲਾ ਤਰਸ ਦਿਖਾਈ ਯਾਰ ਬੱਚੀ ਬੱਚੀ ਯਾਰ, ਮੈਂ ਕਹਿੰਦਾ ਵੀ ਕੋਈ ਕਮਜ਼ੋਰ ਆ ਜਾਂ ਮਾੜੀ ਆ ਕਿਸੇ ਪਾਸਿਓਂ।
ਬੱਚੀ ਦਾ ਬਾਈ ਪੰਜਾਬ ਵਾਲੀ ਸੀ, ਇਹਦਾ ਬਾਹਲੀ ਜਾਨ ਚ ਸੀ ਬਾਈ ਜਦੋਂ ਮੈਥੋਂ ਗਈ ਆ ਇਹ, ਪੂਰੀ ਜਾਨ ਸੀ।
ਅੱਛਾ।
ਪਤਾ ਨਹੀਂ ਕੀ ਗੱਲਬਾਤ ਕੀ ਨਹੀਂ, ਨਾ ਤਾਂ ਵੀਰ ਫੋਨ ਚੱਕਦਾ ਨਾ ਕੁਛ ਦੱਸਦਾ।
ਹਾਂਜੀ। ਹਾਂ, ਲੈ ਥਣ ਥੁਣ ਵੀ ਚੰਗਾ ਯਾਰ, ਕਿਸੇ ਪਾਸਿਓਂ ਲੱਗਦੀ ਨਹੀਂ ਵੀ ਯਾਰ ਇਹ ਬੱਚੀ ਸੱਜਣੋਂ ਵੀ ਕਿਲੋ ਦੋ ਕਿਲੋ ਦੁੱਧ ਵਾਲੀ ਚੀਜ਼ ਆ ਯਾਰ।
ਹਾਂਜੀ, ਬਾਕੀ ਬਾਈ ਆਏ ਆ ਆਪਾਂ ਹੁਣ ਇੱਕ ਸਪਸ਼ਟ ਗੱਲ ਦੱਸ ਦੇਣੀ ਆ ਵੀਡੀਓ ਦੇ ਵਿੱਚ, ਜਿਹਨੇ ਵੀ ਆਪਦੀ ਤਸੱਲੀ ਕਰਨੀ ਆ ਤਸੱਲੀ ਕਰਕੇ ਲੈ ਜਾਓ, ਆਪਣੇ ਘਰ ਦੀ ਗਾਰੰਟੀ ਆ।
ਹਾਂਜੀ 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 ਹਾਂਜੀ।
ਜਦੋਂ ਗੇਟਾਂ ਤੋਂ ਬਾਹਰ ਡੰਗਰ ਨਿਕਲ ਗਿਆ ਆਪਣੀ ਕੋਈ ਗਾਰੰਟੀ ਨਹੀਂ।
ਵੀ ਯਾਰ ਉਰੇ ਸੂਈ ਸਮਾਰੀ ਯਾਰ ਬਾਈ ਕੋਲੇ, ਚਾਹੇ ਤੁਸੀਂ ਦੋ ਡੰਗ ਤਿੰਨ ਡੰਗ ਚੋ।
ਤਿੰਨ ਡੰਗ ਚੋਲੋ, ਜਾਂ ਤੁਸੀਂ ਵੀ ਪੈਸੇ ਦੇਣੇ ਆ ਬਾਈ, ਅਸੀਂ ਵੀ ਪੈਸੇ ਲਾ ਕੇ ਲੈ ਕੇ ਆਉਣੇ ਆ।
ਹਾਂ ਹਾਂਜੀ ਹਾਂਜੀ ਹਾਂ, ਉਰੇ ਤਸੱਲੀ ਕਰਕੇ ਲੈ ਜਾ ਕਰੋ ਸੱਜਣੋ, ਉਹੀ ਕਹਿਣ ਦਾ ਭਾਵ ਆ ਬਾਈ ਦਾ ਵੀ ਦੋ ਡੰਗ ਚਾਰ ਡੰਗ ਸੂਣ ਵਾਲੀ ਦਾ ਯਾਰ ਚਾਹੇ ਕਾਰੀਗਰ ਸੱਜਣ ਲਿਆ ਕੇ ਚੇਪਾ ਲਾ ਕੇ ਲੈ ਜਾ ਕਰੋ। ਮੈਂ ਹਰੇਕ ਵੀਡੀਓ 'ਚ ਹੀ ਕਹਿਣਾ ਹੁੰਦਾ ਤਕਰੀਬਨ ਤਕਰੀਬਨ ਜਿੰਨੀਆਂ ਕੁ ਬਣਾਉਣਾ ਵੀ ਯਾਰ ਤੁਸੀਂ ਕਿਹੜਾ ਕੋਈ ਵਪਾਰੀ ਨੇ ਵੀ ਕੋਈ ਦੇਖੋ ਫਟਿਆ ਨੋਟ ਨਹੀਂ ਲੈਣਾ ਆਂਦਾ ਹਨਾ, ਤੁਸੀਂ ਵੀ ਯਾਰ ਆਪਦੀ ਮਿਹਨਤ ਦੀ ਕਮਾਈ ਦੀ ਰਾਸ਼ੀ ਖਰਚ ਕਰਕੇ ਜਾਨਵਰ ਲੈਂਦੇ ਹੋ।
ਬਾਕੀ ਵੀਰੇ ਆਏ ਆ, ਬਾਕੀ ਗੱਲ ਵੀਰੇ ਆਏ ਆ, ਹੁਣ ਆਪਾਂ ਵਪਾਰ ਕਰਦੇ ਆ, ਹੋਰ ਵੀ ਸੱਜਣ ਵੀਰ ਹਨਾ ਦੇਖਦੇ ਨੇ, ਆ ਫੋਨ ਆਪਾਂ ਲਾਉਣੇ ਆ ਵਿੱਚ।
ਨੰਬਰ ਕਿਹੜਾ ਹੋਰ ਲਾ ਲਾ ਬਾਈ ਦਾ। ਹਾਂਜੀ, ਆਪਾਂ ਫੋਨ ਇੱਕ ਵਾਰੀ ਨੰਬਰ ਨਾ ਲੈ ਰਿੰਗ ਸੱਜਣੋਂ ਜਾਈ ਜਾਂਦੀ ਆ, ਆਪਾਂ ਵੀਡੀਓ 'ਚ ਹੀ ਫਾਈਨਲ ਕਰਾ ਦਾਂਗੇ, ਕੋਈ ਚੱਕਰ ਨਹੀਂ, ਕੀ ਸਮੱਸਿਆ।
ਜਿਸ ਵਿਅਕਤੀ ਨਾਲ ਸੰਪਰਕ ਕਰਨ
ਲੈ ਕੇਰਾਂ ਹੋਰ ਲਾ ਦੇ, ਹੋਰ ਵੀ ਮਿਲਿਆ ਦੇ ਯਾਰ ਕੇਰਾਂ।
ਬਾਕੀ ਵੀਰੇ ਆਏ ਆ ਦੇਖੋ, ਹੁਣ ਹਰੇਕ ਵਪਾਰੀ ਵੀਰ ਡੰਗਰ ਵੇਚਦਾ ਜਾਂ ਹਨਾ, ਪੱਚੀ ਦਿਨਾਂ ਬਾਅਦ ਕੋਈ ਸਮੱਸਿਆ ਨਹੀਂ ਹੈਗੀ।
ਹਾਂਜੀ, ਹੈਂਡ ਫ੍ਰੀ ਕਰ।
ਦੋ ਦਿਨਾਂ ਦਾ ਇੱਕ ਦਿਨ ਦਾ ਹੁੰਦਾ, ਜਾਂ ਜਾ ਕੇ ਦੁੱਧ ਨਾ ਕੱਢੇ ਤਾਂ ਵੀ ਗੱਲ ਆ ਕੋਈ, ਦੋ ਦਿਨ ਚਾਰ ਦਿਨ, ਪਰ ਪੱਚੀ ਦਿਨਾਂ ਦਾ ਵੀਰੇ ਕੋਈ ਉਹ ਨਹੀਂ ਹੁੰਦਾ ਹੈਗਾ।
ਹਾਂ, ਦੋ ਦਿਨ ਚਾਰ ਦਿਨ
ਪੱਚੀ ਦਿਨਾਂ ਬਾਅਦ ਬੰਨ ਕੇ ਬੰਦਾ ਚਾਹੇ ਗੱਲ ਵੀ ਨਾ ਕਰੇ, ਫੋਨ ਵੀ ਨਹੀਂ ਗੱਲ ਦਾ ਚੱਕਦਾ।
ਪਸ਼ੂ।
ਇਸ ਤਾਂ ਹੀ ਪੁੱਛਣਾ ਵੀ ਗੱਲਬਾਤ ਕੀ ਆ। ਚਲੋ ਵਪਾਰ ਤਾਂ ਇੱਥੇ ਚੱਲੀ ਜਾਂਦਾ ਆ, ਮਾਲਕ ਦੀ ਕਿਰਪਾ ਨਾਲ ਆਪਣੇ ਕੋਲੇ ਦਸ ਦਸ ਡੰਗਰ ਖੜੇ ਹੀ ਰਹਿੰਦੇ ਨੇ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ,
ਲੈ ਫੋਨ ਸੱਜਣੋਂ ਕਈ ਵਾਰੀ ਮਿਲਿਆ ਤਾਂ
ਜਿਸ ਵਿਅਕਤੀ ਨਾਲ ਸੰਪਰਕ ਕਰਨ ਦੀ ਤੁਸੀਂ।
ਚਾਰ ਪੰਜ ਵਾਰੀ ਤਾਂ ਅਸੀਂ ਵੀਡੀਓ ਤੋਂ ਪਹਿਲਾਂ ਹੀ ਮਿਲਵਾਤਾ ਫੋਨ, ਤਾਂ ਬੰਦੇ ਨੇ ਤਾਂ ਵੀ ਨਹੀਂ ਚੱਕਿਆ ਹੈਗਾ ਫੋਨ।
ਉਹੀ ਗੱਲ ਆ ਸੱਜਣੋ ਯਾਰ, ਮੈਂ ਕਹਿਣਾ ਹੁੰਦਾ ਹਰੇਕ ਵੀਡੀਓ 'ਚ ਵੀ ਕਿਤੋਂ ਵੀ ਜਾਨਵਰ ਲੈਣੇ ਹੋ ਬਾਈ ਤਸੱਲੀ ਕਰਕੇ ਲੈ ਜਾ ਕਰੋ। ਤੇ ਉਹ ਬਾਈ ਹੋਰੀ ਉਰੇ ਦੇਖ ਕੇ ਜਾਨਵਰ ਲੈ ਕੇ ਗਏ ਨੇ ਬਾਈ ਦੇ ਘਰੋਂ। ਇੱਕ ਤਾਂ ਆਪਾਂ ਕਹੀਏ ਵੀ ਆਨਲਾਈਨ ਮੰਗਾ ਲਿਆ ਯਾਰ,
ਬਾਈ ਤਿੰਨ ਘੰਟੇ ਮੇਰੇ ਘਰੇ ਖੜੇ ਰਹੇ ਨੇ ਬੰਦੇ, ਤਿੰਨ ਘੰਟੇ ਪੈ ਐਨ ਤਸੱਲੀ ਕਰਕੇ ਧਾਰਾਂ ਮਰਾਈਆਂ ਸਾਰਾ, ਫਿਰ ਗੱਡੀ ਆਉਣ ਨੂੰ ਮੇਰੇ ਕੋਲ ਟਾਈਮ ਲੱਗ ਗਿਆ, ਉਹਨਾਂ ਚਿਰ ਗਏ ਨਹੀਂ ਬੰਦੇ, ਇੱਥੇ ਹੀ ਰਹੇ ਨੇ।
ਠੀਕ ਹੈ ਗੱਲ, ਉਰੋਂ ਜਾਨਵਰ ਐਨ ਤਸੱਲੀ ਕਰਕੇ ਚੈੱਕ ਕਰਕੇ ਲੈ ਕੇ ਗਏ ਨੇ। ਹਾਂ, ਉਹੀ ਗੱਲ ਆ ਸੱਜਣੋ ਯਾਰ ਵੀ ਪੱਚੀ ਦਿਨਾਂ ਬਾਅਦ ਤਾਂ ਕੋਈ ਮੇਰੇ ਹਿਸਾਬ ਨਾਲ ਯਾਰ ਕੋਈ ਤੁਕ ਬਣਦੀ ਨਹੀਂ। ਬਾਕੀ ਤੁਸੀਂ ਵੀ ਦੱਸੋਗੇ ਕਮੈਂਟ ਕਰਕੇ ਵੀ ਦੋ ਚਾਰ ਦਿਨ ਚ ਚੱਲ ਜਾਂਦਾ ਹੁੰਦਾ ਵੀ ਯਾਰ ਇੰਨੇ ਦੁੱਧ ਤੇ ਆ ਗਈ ਜਾਂ ਇੰਨਾ ਨਹੀਂ ਦਿੰਦੀ ਹੈ ਨਾ, ਵੀ ਇਹਨੂੰ ਆਹ ਸਮੱਸਿਆ ਆ ਰਹੀ ਹੈ।
ਬਣਦੀ ਨਹੀਂ। ਹਾਂਜੀ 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 ਹਾਂਜੀ।
ਵੀ ਪੱਚੀ ਦਿਨਾਂ ਬਾਅਦ ਨਹੀਂ ਯਾਰ ਕੋਈ ਤੁਕ ਬਣਦੀ, ਕਿਉਂਕਿ ਵਪਾਰੀ ਵੀਰਾਂ ਦੇ ਵੀ ਆਪਾਂ ਜੇ ਗੱਲ ਕਰ ਲਈਏ ਵੀ ਘਰੇ ਤਾਂ ਦੇਖੋ ਬਣਦੇ ਨਹੀਂ, ਨਾ ਹੀ ਮਿੱਟੀ ਦੇ ਬਣਾਉਂਦੇ ਨੇ, ਇਹ ਵੀ ਜਾਨਵਰ ਕਿਤੋਂ ਯਾਰ ਲੈ ਕੇ ਆਉਂਦੇ ਨੇ, ਕਿਸੇ ਦੇ ਘਰਾਂ ਚੋਂ ਜਾਨਵਰ ਲੈ ਕੇ ਆਉਂਦੇ ਨੇ।
ਬਾਕੀ ਇੱਕ ਗੱਲ ਹੋਰ ਆ ਵੀਰੇ, ਸਾਨੂੰ ਗੱਡੀ ਵਾਲੇ ਆ ਕੇ ਲਾਂਭਾ ਦਿੰਦੇ ਨੇ ਯਾਰ, ਸੱਜਣ ਵੀਰ ਨਾ ਘੱਟ ਬਾਟ ਦੱਸ ਕੇ ਬਾਟ ਵੱਧ ਨਿਕਲ ਜਾਂਦੀ ਆ, ਕਿਰਾਇਆ ਘੱਟ ਕਰਕੇ, ਇਹ ਕੰਮ ਨਾ ਕਰਿਆ ਕਰੋ ਯਾਰ। ਸਾਨੂੰ ਗੱਡੀ ਵਾਲੇ ਵੀ ਲਾਂਭਾ ਦਿੰਦੇ ਆ।
ਅੱਛਾ, ਐਂ ਵੀ ਕਰ ਦਿੰਦੇ ਨੇ ਕਈ।
ਕੱਲ ਵੀ ਮੈਂ ਵੈੜੀ ਭੇਜੀ, ਚੱਲ ਦੱਸਣਾ ਤਾਂ ਹੈ ਨਹੀਂਗਾ ਕਿੱਧਰ ਗਈ ਆ, ਸੱਜਣ ਵੀਰ ਵੀਡੀਓ ਦੇਖਿਓ, ਬਾਟ ਘੱਟ ਦੱਸੀ, ਤੀਹ ਪੈਂਤੀ ਕਿਲੋਮੀਟਰ ਵੱਧ ਨਿਕਲ ਗਈ।
ਹੂੰ, ਠੀਕ ਹੈ ਗੱਲ। ਉਹ ਵੀ ਯਾਰ ਲਾ ਲਓ ਗੱਡੀ ਵਾਲਾ ਵੀ ਯਾਰ ਇੱਕ ਹਨਾ ਦਿਹਾੜੀਦਾਰ ਬੰਦਾ ਹੁੰਦਾ ਯਾਰ ਵਿਚਾਰਾ।
ਇੱਕ ਹਾਂਜੀ ਦਿਹਾੜੀ ਆ, ਉਹਨੇ ਵੀ ਵਿਚਾਰੇ ਨੇ ਆਪਦੇ ਬੱਚੇ ਪਾਲਣੇ ਨੇ ਜੀ।
ਇਹ ਚੀਜ਼ ਦਾ ਵੀ ਯਾਰ ਧੱਕਾ ਨਾ ਕਰਿਆ ਕਰੋ ਗੱਡੀ ਵਾਲੇ ਨਾਲ, ਕਿਉਂਕਿ ਉਹ ਵੀ ਗਰੀਬ ਬੰਦਾ, ਤੁਹਾਨੂੰ ਪਤਾ ਤੇਲ ਮਚਾ ਕੇ ਆਉਂਦਾ ਯਾਰ। ਕੰਮ ਸਾਰਾ ਮੈਂ ਇਹਨਾਂ ਨੂੰ ਵੀ ਆਖੂੰਗਾ ਵੀ ਤੁਸੀਂ ਵੀ ਪੂਰਾ ਜੈਨੂਅਨ ਕੰਮ ਕਰੋ, ਗੱਡੀ ਵਾਲਾ ਵੀ ਜੈਨੂਅਨ ਕਰੇ, ਅਗਲੇ ਦਾ ਬਿਨਾਂ ਮਾਲਕ ਤੋਂ ਵੀ ਜਾਨਵਰ ਨੂੰ ਸਹੀ ਸੁਰੱਖਿਅਤ ਪਹੁੰਚਾ ਕੇ ਆਵੇ ਜਗ੍ਹਾ ਤੇ, ਹਨਾ।
ਹਾਂਜੀ ਹਾਂਜੀ।
ਤੇ ਬਾਕੀ ਸੱਜਣੋ ਵੀ ਤੁਸੀਂ ਇਸ ਇਸ ਗੱਲ ਦਾ ਖਾਸ ਧਿਆਨ ਰੱਖਿਆ ਕਰੋ ਵੀ ਵੀਹ ਪੱਚੀ ਦਿਨ ਬਾਅਦ ਯਾਰ ਜਾਨਵਰ ਦੇ ਕਿਸੇ ਵਾਪਸ ਹੋਣ ਦੀ ਤੁਕ ਨਹੀਂ ਬਣਦੀ ਹੁੰਦੀ, ਕਿਉਂਕਿ ਫੋਨ ਬਾਈ ਨੂੰ ਇਹ ਵੀ ਲਾਈ ਜਾਂਦਾ ਤੇ ਮੈਂ ਵੀ ਲਵਾਇਆ ਬਾਈ ਤੋਂ, ਪਰ ਬਾਈ ਫੋਨ ਨਹੀਂ ਚੱਕਦਾ ਹਨਾ। ਉਹ ਕਾਹਦੇ ਤੋਂ ਲਾਇਆ ਆਪਾਂ ਨੇ ਵੀ ਯਾਰ ਚਲੋ ਬਾਈ ਨਾਲ ਗੱਲਬਾਤ ਕਰੀਏ ਵੀ ਕੀ ਸਮੱਸਿਆ ਕੀ ਗੱਲਬਾਤ ਆ, ਉਸੇ ਦਾ ਹੀ ਆ।
ਨਹੀਂ ਨਹੀਂ ਬਾਈ, ਇਹ ਤਾਂ ਅੱਜ ਬੰਦ ਕਰੇ ਹੋਏ ਸੀ ਫੋਨ ਵੀਡੀਓ ਬਣਾਉਣ ਕਰਕੇ ਨਾ, ਤਾਂ ਹੁਣ ਨਾਗ ਕੱਲ ਆਪਣੇ ਕੋਲੇ ਪੰਜ ਨਾਗ ਹੋਰ ਸੀ, ਉਹ ਰਾਤ ਕੱਲ ਸ਼ਾਮ ਨੂੰ ਸੇਲ ਹੋ ਗਏ ਤੇ ਇਹ ਨਾਗ ਆਪਣੇ ਕੋਲ ਸਵੇਰੇ ਆਏ ਆ।
ਅੱਛਾ, ਠੀਕ ਹੈ ਗੱਲ, ਠੀਕ। ਹਾਂਜੀ, ਠੀਕ ਹੈ ਜੀ। ਨੰਬਰ ਬੋਲ ਦਿਓ ਜੀ।
ਨੰਬਰ ਅਠਾਨਵੇਂ ਪੰਜ ਸਤਵੰਜਾ ਜੀ ਅਠਾਨਵੇਂ ਇੱਕ ਬਾਈ।
ਲੈ ਸੱਜਣੋ, ਅੱਜ ਦੀ ਵੀਡੀਓ ਬਣਾਈ ਆ ਆਪਾਂ ਨੇ ਪਿੰਡ ਤੁੰਗਾਹੇੜੀ, ਤਹਿਸੀਲ ਰਾਏਕੋਟ, ਜ਼ਿਲ੍ਹਾ ਲੁਧਿਆਣਾ, ਬਾਈ ਲਾਡੀ ਦੇ ਘਰੋਂ ਬਣਾਈ ਆ ਗਰੇਵਾਲ ਡੈਰੀ ਫਾਰਮ ਤੋਂ। ਬਾਕੀ ਇਹਨਾਂ ਤੋਂ ਤੁਹਾਨੂੰ ਜਿਹੜਾ ਵੀ ਜਾਨਵਰ ਸੱਜਣੋ ਪਸੰਦ ਆਊਗਾ, ਨੇੜੇ ਆ ਕੇ ਤਸੱਲੀ ਕਰਕੇ ਹਨਾ, ਡੰਗ ਦੋ ਡੰਗ ਚਾਰ ਡੰਗ ਬਾਈ ਕੋਲੇ ਚੋ ਕੇ ਲੈ ਜਿਓ। ਧੰਨਵਾਦ ਜੀ।